waheguru ji ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਅੱਜ ਅਸੀਂ ਜਪੁ ਜੀ ਸਾਹਿਬ ਦੀ ਅ ਚੌਵੀਵੀਂ ਪੌੜੀ ਤੇ ਥੋੜੀ ਗੱਲਬਾਤ ਕਰਾਂਗੇ।
ਹਾਂਜੀ।
ਇਹ ਪੌੜੀ ਮਤਲਬ ਉਸੇ ਲੜੀ ਨੂੰ ਅੱਗੇ ਤੋਰਦੀ ਹੈ ਜਿੱਥੇ ਗੁਰੂ ਨਾਨਕ ਸਾਹਿਬ ਸ੍ਰਿਸ਼ਟੀ ਦੀ ਵਿਸ਼ਾਲਤਾ ਬਾਰੇ ਦੱਸ ਰਹੇ ਨੇ।
ਜੀ।
ਸਾਡੇ ਕੋਲ ਇਸ ਪੌੜੀ ਦੀ ਵਿਆਖਿਆ ਹੈ, ਸੋ ਆਓ ਦੇਖੀਏ ਇਸ ਵਿੱਚ ਕੀ ਖਾਸ ਹੈ।
ਹੂੰ।
ਸ਼ੁਰੂਆਤ ਹੀ ਬੜੀ ਕਮਾਲ ਦੀ ਹੈ। ਇੱਕੋ ਗੱਲ ਵਾਰ-ਵਾਰ ਦੁਹਰਾਈ ਗਈ ਹੈ, ਅੰਤ ਨਹੀਂ। ਅੰਤ ਨ ਸਿਫਤੀ ਕਹਿਣ ਨ ਅੰਤ, ਅੰਤ ਨ ਕਰਨੈ ਦੇਣ ਨ ਅੰਤ।
ਮਤਲਬ ਪਰਮਾਤਮਾ ਦੀ ਸਿਫਤ ਸਾਲਾਹ ਦਾ ਕੋਈ ਅੰਤ ਨਹੀਂ ਹੈ ਤੇ ਪਰਮਾਤਮਾ ਦੇ ਕੀਤੇ ਹੋਏ ਕਰਨੇ ਇਸ ਸੰਸਾਰ ਦਾ ਕੋਈ ਅੰਤ ਨਹੀਂ ਹੈ ਤੇ ਨਾਲ ਹੀ ਪਰਮਾਤਮਾ ਦੀ ਦਾਤਾਂ ਦੇਣ ਦਾ ਕੋਈ ਅੰਤ ਨਹੀਂ ਹੈ।
ਹੂੰ ਕਿਹੜੀਆਂ ਦਾਤਾਂ? ਧਨ ਦੌਲਤ?
ਨਹੀਂ ਜੀ, ਉਸ ਤੋਂ ਵੀ ਕਿਤੇ ਉੱਚੀ ਤੇ ਅਨਮੋਲ ਦਾਤਾਂ।
ਕਿਹੜੀਆਂ ਦਾਤਾਂ?
ਇਹ ਹਵਾ, ਪਾਣੀ, ਆਕਾਸ਼, ਜਿਸ ਦੇ ਬਿਨਾਂ ਮਨੁੱਖ ਜਿੰਦਾ ਨਹੀਂ ਰਹਿ ਸਕਦਾ, ਉਹ ਦਾਤਾਂ, ਉਹਨਾਂ ਦਾ ਕੋਈ ਅੰਤ ਨਹੀਂ ਹੈ। ਇਹ ਦਾਤਾਂ ਸੰਸਾਰਿਕ ਧਨ ਪਦਾਰਥਾਂ ਦੇ ਦਾਤਾਂ ਤੋਂ ਬਹੁਤ ਵੱਡੀਆਂ ਤੇ ਜ਼ਰੂਰੀ ਹਨ।
ਵਾਹ, ਬਿਲਕੁਲ। ਤੇ ਅਗਲੀ ਤੁਕ ਹੈ, ਅੰਤ ਨ ਵੇਖਣ ਸੁਣਨ ਨ ਅੰਤ, ਅੰਤ ਨ ਜਾਪੇ ਕਿਆ ਮਨ ਮੰਤ।
ਯਾਨੀ ਕਿ ਉਸ ਦੀ ਸਿਫਤ, ਉਸ ਦੀ ਰਚਨਾ, ਦਾਤਾ, ਉਸ ਨੂੰ ਵੇਖਣਾ, ਸੁਣਨਾ, ਇੱਥੋਂ ਤੱਕ ਕਿ ਉਸ ਦੇ ਮਨ ਦੀ ਗੱਲ, ਕਿਸੇ ਦਾ ਕੋਈ ਅੰਤ ਹੀ ਨਹੀਂ।
ਹੂੰ ਹਾਂਜੀ, ਬਿਲਕੁਲ। ਇਹ ਅੰਤ ਨਾ ਦਾ ਸੰਕਲਪ ਬਾਰ-ਬਾਰ ਆ ਰਿਹਾ ਹੈ ਤੇ ਅੱਗੇ ਹੋਰ ਸਾਫ਼ ਕਰਦੇ ਨੇ, ਅੰਤ ਨ ਜਾਪੈ ਕੀਤਾ ਆਕਾਰ, ਅੰਤ ਨ ਜਾਪੈ ਪਾਰਾਵਾਰ।
ਮਤਲਬ ਮਤਲਬ ਜੋ ਵੀ ਇਹ ਸ੍ਰਿਸ਼ਟੀ ਬਣਾਈ ਹੈ, ਇਸ ਦਾ ਆਕਾਰ, ਇਸ ਦਾ ਫੈਲਾਅ, ਉਸ ਦਾ ਕੋਈ ਹੱਦ ਬੰਨਾ, ਕੋਈ ਕਿਨਾਰਾ ਨਹੀਂ ਲੱਭਦਾ।
ਹੂੰ ਇਹ ਪਾਰਾਵਾਰ ਸ਼ਬਦ ਬਹੁਤ ਗਹਿਰਾ ਹੈ।
ਹਾਂ, ਇਸ ਪਾਰ ਤੇ ਉਸ ਪਾਰ ਕੋਈ ਅੰਦਾਜ਼ਾ ਹੀ ਨਹੀਂ।
ਬਿਲਕੁਲ। ਇਹ ਸਿਰਫ ਭੌਤਿਕ ਨਹੀਂ, ਹਰ ਪੱਖ ਤੋਂ ਉਸ ਦੀ ਬੇਅੰਤਤਾ ਹੈ।
ਅੱਛਾ।
ਤੇ ਫਿਰ ਇੱਕ ਬਹੁਤ ਹੀ ਦਿਲਚਸਪ ਗੱਲ ਆਂਦੀ ਹੈ ਮਨੁੱਖ ਬਾਰੇ, ਅੰਤ ਕਾਰਨ ਕੇਤੇ ਬਿਲਲਾਹੇ, ਤਾਕੇ ਅੰਤ ਨ ਪਾਏ ਜਾਹੇ।
ਕਿੰਨੇ ਲੋਕ ਨੇ ਜਿਹੜੇ ਅੰਤ ਲੱਭਣ ਲਈ ਤਰਲੇ ਲੈਂਦੇ ਨੇ, ਹਨਾ, ਪਰ ਲੱਭ ਨਹੀਂ ਸਕਦੇ।
ਹਾਂਜੀ, ਇਹ ਮਨੁੱਖੀ ਕੋਸ਼ਿਸ਼ ਦੀ ਜਿਹੜੀ ਸੀਮਾ ਹੈ ਉਸ ਨੂੰ ਦਿਖਾਉਂਦਾ ਹੈ। ਤੇ ਅਗਲੀ ਤੁਕ ਇਸ ਗੱਲ ਨੂੰ ਹੋਰ ਪੱਕਾ ਕਰਦੀ ਹੈ, ਇਹੋ ਅੰਤ ਨ ਜਾਣੈ ਕੋਏ।
ਕੋਈ ਨਹੀਂ ਜਾਣ ਸਕਦਾ। ਬਹੁਤਾ ਕਹੀਏ ਬਹੁਤਾ ਹੋਏ। ਜਿੰਨਾ ਇਸ ਬਾਰੇ ਸੋਚੋ, ਗੱਲ ਕਰੋ, ਇਹ ਉਨਾ ਹੀ ਵੱਡਾ, ਉਨਾ ਹੀ ਗੁੰਝਲਦਾਰ ਲੱਗਦਾ ਹੈ, ਹੋਰ ਫੈਲਦਾ ਜਾਂਦਾ ਹੈ।
ਹੂੰ ਮਤਲਬ ਸਮਝਣ ਦੀ ਕੋਸ਼ਿਸ਼ ਹੋਰ ਦੂਰ ਲੈ ਜਾਂਦੀ ਹੈ।
ਹਾਂਜੀ, ਬਿਲਕੁਲ। ਇਸੇ ਲਈ ਫਿਰ ਪਰਮਾਤਮਾ ਨੂੰ ਕਿਹਾ ਗਿਆ ਵੱਡਾ ਸਾਹਿਬ ਉੱਚਾ ਥਾਉ।
ਉਹ ਮਾਲਕ ਬਹੁਤ ਵੱਡਾ ਹੈ, ਉਸ ਦਾ ਠਿਕਾਣਾ ਬਹੁਤ ਉੱਚਾ ਹੈ।
ਹੂੰ।
ਪਰ ਅੱਗੇ ਹੋਰ ਵੀ ਗਹਿਰੀ ਗੱਲ ਹੈ, ਉੱਚੇ ਉੱਪਰ ਉੱਚਾ ਨਾਉ, ਉਸ ਉੱਚੇ ਥਾਂ ਤੋਂ ਵੀ ਉੱਚਾ ਉਸ ਦਾ ਨਾਮ।
ਜੀ, ਇਸ ਤੁਕ ਦਾ ਕੀ ਭਾਵ ਨਿਕਲਿਆ?
ਪਰਮਾਤਮਾ ਤੋਂ ਵੀ ਉੱਚਾ ਉਸ ਦਾ ਨਾਮ, ਇਹ ਕਿਵੇਂ?
ਨਾਮ ਇੱਥੇ ਸਿਰਫ ਕੋਈ ਸ਼ਬਦ ਨਹੀਂ ਹੈ।
ਇਹ ਉਸ ਦੀ ਹੋਂਦ, ਉਸ ਦੇ ਗੁਣ, ਉਸ ਦੀ ਪੂਰੀ ਵਡਿਆਈ, ਉਸ ਦਾ ਹੁਕਮ, ਉਸ ਦੀ ਕੁਦਰਤ, ਸਭ ਕੁਝ ਹੈ।
ਅੱਛਾ, ਤਾਂ ਇਹ ਨਾਮ ਉਸ ਦੀ ਅਸਲੀਅਤ ਦਾ ਪ੍ਰਤੀਕ ਹੈ।
ਹਾਂਜੀ, ਬਿਲਕੁਲ। ਤੇ ਇਸੇ ਉਚਾਈ ਦੇ ਸੰਦਰਭ ਵਿੱਚ ਫਿਰ ਇੱਕ ਤਰ੍ਹਾਂ ਦਾ, ਕਿਵੇਂ ਕਹਾਂ, ਸਵਾਲ ਹੈ, ਏਵਡ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੇ ਸੋਏ। ਯਾਨੀ ਕਿ ਜੇ ਕੋਈ ਉਸ ਜਿੱਡਾ ਉੱਚਾ ਹੋਵੇ ਤਾਂ ਹੀ ਉਸ ਨੂੰ ਜਾਣ ਸਕਦਾ ਹੈ।
ਪਰ ਇਹ ਕਿਵੇਂ ਹੋ ਸਕਦਾ ਹੈ? ਕੋਈ ਜੀਵ ਰੱਬ ਜਿੱਡਾ ਕਿਵੇਂ ਹੋ ਸਕਦਾ ਹੈ?
ਇਹੀ ਤਾਂ ਗੱਲ ਹੈ, ਇਹ ਅਸੰਭਵ ਹੈ।
ਤਾਂ ਫਿਰ ਇਸ ਬੇਅੰਤਤਾ, ਇਸ ਉਚਾਈ ਨੂੰ ਸਮਝਣ ਦਾ ਕੋਈ ਤਰੀਕਾ ਹੀ ਨਹੀਂ?
ਦੇਖੋ, ਜਵਾਬ ਅਖੀਰਲੀ ਤੁਕ ਤੋਂ ਪਹਿਲਾਂ ਆਉਂਦਾ ਹੈ, ਜੇਵਡ ਆਪ ਜਾਣੇ ਆਪ ਆਪ। ਉਹ ਕਿੰਨਾ ਵੱਡਾ ਹੈ, ਕਿੰਨਾ ਉੱਚਾ ਹੈ, ਇਹ ਤਾਂ ਸਿਰਫ ਉਹ ਆਪ ਹੀ ਜਾਣਦਾ ਹੈ।
ਸਿਰਫ ਉਹੀ।
ਹਾਂਜੀ, ਉਸ ਦਾ ਪੂਰਾ ਗਿਆਨ ਉਸ ਕੋਲ ਹੀ ਹੈ। ਮਨੁੱਖੀ ਬੁੱਧੀ, ਮਨੁੱਖੀ ਯਤਨ ਉੱਥੇ ਤੱਕ ਨਹੀਂ ਪਹੁੰਚ ਸਕਦੇ।
ਅੱਛਾ, ਪਰ ਫਿਰ ਜਿਹੜੀ ਆਖਰੀ ਤੁਕ ਹੈ, ਨਾਨਕ ਨਦਰੀ ਕਰਮੀ ਦਾਤ, ਇਸ ਦਾ ਕੀ ਮਤਲਬ ਹੋਇਆ ਜੇ ਸਿਰਫ ਉਹੀ ਜਾਣਦਾ ਹੈ ਤਾਂ?
ਇਹ ਬਹੁਤ ਬਹੁਤ ਅਹਿਮ ਹੈ। ਦੇਖੋ, ਭਾਵੇਂ ਮਨੁੱਖ ਕੋਸ਼ਿਸ਼ ਨਾਲ ਅੰਤ ਨਹੀਂ ਪਾ ਸਕਦਾ, ਪਰ ਉਸ ਬੇਅੰਤਤਾ ਦਾ ਅਨੁਭਵ, ਉਸ ਦੀ ਸੋਝੀ ਦੀ ਇੱਕ ਝਲਕ ਉਹ ਮਿਲ ਸਕਦੀ ਹੈ।
ਅੱਛਾ, ਇੱਕ ਝਲਕ।
ਹਾਂਜੀ, ਪਰ ਉਹ ਮਿਹਨਤ ਨਾਲ ਨਹੀਂ, ਗਿਆਨ ਨਾਲ ਨਹੀਂ, ਉਹ ਨਦਰੀ ਯਾਨੀ ਪਰਮਾਤਮਾ ਦੀ ਮਿਹਰ ਦੀ ਨਜ਼ਰ ਨਾਲ, ਕਰਮੀ, ਉਸ ਦੀ ਬਖਸ਼ਿਸ਼, ਉਸ ਦੇ ਕਰਮ ਸਦਕਾ ਇੱਕ ਦਾਤ ਵਾਂਗ ਮਿਲਦੀ ਹੈ। ਇਹ ਤੋਹਫਾ ਹੈ।
ਮਤਲਬ ਇਹ ਕਮਾਇਆ ਨਹੀਂ ਜਾ ਸਕਦਾ, ਇਹ ਮਿਲਦਾ ਹੈ।
ਬਿਲਕੁਲ, ਇਹ ਬਖਸ਼ਿਸ਼ ਹੈ। ਸੋ ਇਸ ਪੌੜੀ ਦਾ ਸਾਰ ਇਹ ਹੈ ਕਿ ਪਰਮਾਤਮਾ ਬੇਅੰਤ ਹੈ, ਉਸ ਨੂੰ ਮਾਪਿਆ ਨਹੀਂ ਜਾ ਸਕਦਾ, ਪਰ ਉਸ ਦੀ ਮਿਹਰ ਨਾਲ, ਉਸ ਦੀ ਕਿਰਪਾ ਨਾਲ ਉਸ ਬੇਅੰਤਤਾ ਦਾ ਅਹਿਸਾਸ ਹੋ ਸਕਦਾ ਹੈ, ਉਸ ਦੀ ਸਮਝ ਦਾ ਦਰਵਾਜ਼ਾ ਖੁੱਲ੍ਹ ਸਕਦਾ ਹੈ।
ਤਾਂ ਮਤਲਬ ਕੁੱਲ ਮਿਲਾ ਕੇ ਅ, ਅੱਜ ਦੀ ਇਸ ਗੱਲਬਾਤ ਤੋਂ ਇਹ ਸਮਝ ਆਉਂਦੀ ਹੈ ਕਿ ਇਹ ਪੌੜੀ ਸਾਨੂੰ ਨਿਮਰਤਾ ਸਿਖਾਉਂਦੀ ਹੈ, ਪਰਮਾਤਮਾ ਦੀ ਵਿਸ਼ਾਲਤਾ ਅੱਗੇ ਝੁਕਣਾ ਤੇ ਇਹ ਸਮਝਣਾ ਕਿ ਅਸਲੀ ਸੋਝੀ ਆਪਣੀ ਚਤੁਰਾਈ ਨਾਲ ਨਹੀਂ, ਸਗੋਂ ਉਸ ਦੀ ਮਿਹਰ ਨਾਲ ਹੀ ਆਉਂਦੀ ਹੈ।
ਹਾਂਜੀ, ਬਿਲਕੁਲ। ਗਿਆਨ ਦੀ ਆਪਣੀ ਥਾਂ ਹੈ, ਪਰ ਇਹ ਅਨੁਭਵ ਕਿਰਪਾ ਦਾ ਹੈ।
ਇਹ ਬੇਅੰਤਤਾ ਫਿਰ ਡਰਾਉਣੀ ਨਹੀਂ, ਸਗੋਂ ਇੱਕ ਅਚੰਭਾ, ਇੱਕ ਸ਼ਰਧਾ ਪੈਦਾ ਕਰਨ ਵਾਲੀ ਚੀਜ਼ ਹੈ।
ਸਹੀ ਗੱਲ ਹੈ। ਤੇ ਜਾਂਦੇ ਜਾਂਦੇ ਇੱਕ ਸਵਾਲ ਮਨ ਵਿੱਚ ਆਂਦਾ ਹੈ ਕਿ ਜੇ ਇਸ ਬੇਅੰਤਤਾ ਨੂੰ ਬੁੱਧੀ ਨਾਲ ਪੂਰਾ ਨਹੀਂ ਸਮਝਿਆ ਜਾ ਸਕਦਾ, ਤਾਂ ਫਿਰ ਇਹ ਨਦਰੀ ਕਰਮੀ ਦਾਤ ਵਾਲਾ ਅਨੁਭਵ ਕਿਸ ਤਰ੍ਹਾਂ ਦਾ ਹੁੰਦਾ ਹੋਵੇਗਾ?
ਜੀ।
ਉਹ ਕਿਹੜੀ ਅੰਦਰੂਨੀ ਅਵਸਥਾ ਹੈ ਜਿੱਥੇ ਮਨੁੱਖ ਇਸ ਅਸੀਮਤਾ ਨਾਲ ਇੱਕਮਿਕ ਹੁੰਦਾ ਹੈ, ਜਿਸ ਵੱਲ ਗੁਰੂ ਸਾਹਿਬ ਇਸ਼ਾਰਾ ਕਰ ਰਹੇ ਨੇ? ਇਹ ਸੋਚਣ ਵਾਲੀ ਗੱਲ ਹੈ।
ਬਹੁਤ ਵਧੀਆ ਸਵਾਲ ਹੈ ਸੋਚਣ ਲਈ, ਤੇ ਇਸੇ ਵਿਚਾਰ ਦੇ ਨਾਲ ਅੱਜ ਦੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ ਜਪੁ ਜੀ ਸਾਹਿਬ ਦੀ ਅਗਲੀ ਪੌੜੀਆਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।